ਹਲਕਾ ਰਾਜਾਸਾਂਸੀ ਦੇ ਅਧੀਨ ਆਉਂਦੇ ਪਿੰਡ ਕੋਟਲਾ ਸੁਰਾਜ ਲੋਹਾਰ ਵਿਖੇ ਮੱਲ੍ਹੀ ਪਰਿਵਾਰ ਵੱਲੋਂ 19ਵਾਂ ਵਾਲੀਬਾਲ ਟੂਰਨਾਮੈਂਟ ਕਰਵਾਇਆ ਗਿਆ। ਇਸ ਵਾਲੀਬਾਲ ਟੂਰਨਾਮੈਂਟ ਵਿੱਚ 14 ਟੀਮਾਂ ਨੇ ਭਾਗ ਲਿਆ। ਪਿੰਡ ਕੋਟਲਾ ਸੁਰਾਜ ਲੋਹਾਰ ਦੀ ਟੀਮ ਜੇਤੂ ਰਹੀ। ਇਸ ਵਾਲੀਬਾਲ ਟੂਰਨਾਮੈਂਟ ਦੇ ਮੌਕੇ ਤੇ ਮੁੱਖ ਮਹਿਮਾਨ ਪਨਗਰੇਨ ਚੇਅਰਮੈਨ ਪੰਜਾਬ ਬਲਦੇਵ ਸਿੰਘ ਮਿਆਦੀਆਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਨੇ ਕਿਹਾ ਕਿ ਇੱਕ ਸਾਲ ਦੇ ਵਿੱਚ ਪਿੰਡ ਦੀ ਗਰਾਊਂਡ ਬਣਾਈ ਜਾਵੇਗੀ ਅਤੇ ਗਰਾਊਂਡ ਵਿੱਚ ਲਾਈਟਾਂ ਲਗਾਈਆਂ ਜਾਣਗੀਆਂ ਅਤੇ ਚੇਅਰਮੈਨ ਵੱਲੋਂ ਖਿਡਾਰੀਆਂ ਦਾ ਮਾਨ ਸਨਮਾਨ ਕੀਤਾ ਗਿਆ। ਕਮੇਟੀ ਵੱਲੋਂ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਦਾ ਵਿਸ਼ੇਸ਼ ਚਿੰਨ੍ਹ ਦੇ ਕੇ ਸਨਮਾਨ ਕੀਤਾ ਗਿਆ। ਇਸ ਮੌਕੇ ਬਲਾਕ ਪ੍ਰਧਾਨ ਤਰਸੇਮ ਸਿੰਘ ਸ਼ਨ ਕੋਹਾਲੀ, ਸਰਪੰਚ ਪਰਮਜੋਤ ਸਿੰਘ, ਸਾਬਕਾ ਸਰਪੰਚ ਬਲਵਿੰਦਰ ਸਿੰਘ ਸਰਬ ਮੱਲ੍ਹੀ, ਗੁਰਜੀਤ ਸਿੰਘ ਮੱਲ੍ਹੀ, ਜੋਗਿੰਦਰ ਸਿੰਘ ਮੱਲ੍ਹੀ, ਡਾਕਟਰ ਗੁਰਪ੍ਰੀਤ ਸਿੰਘ, ਡਾਕਟਰ ਬਲਵਿੰਦਰ ਸਿੰਘ, ਨਰਿੰਦਰ ਸਿੰਘ ਕੋਟਲਾ, ਜੁਗਰਾਜ ਸਿੰਘ, ਹਰਵਿੰਦਰ ਸਿੰਘ, ਸੋਹਣ ਸਿੰਘ, ਗੁਰਪ੍ਰੀਤ ਸਿੰਘ ਚੰਡੀਗੜ੍ਹ, ਸਤਨਾਮ ਸਿੰਘ, ਅਮਰਜੀਤ ਸਿੰਘ, ਜੋਗਿੰਦਰ ਸਿੰਘ, ਪੰਚ ਜਸਵਿੰਦਰ ਸਿੰਘ, ਪੰਚ ਬਲਦੇਵ ਸਿੰਘ, ਨੰਬਰਦਾਰ ਭੁਪਿੰਦਰ ਸਿੰਘ, ਸਤਪਾਲ ਸਿੰਘ, ਸੁਰਜੀਤ ਸਿੰਘ, ਇੰਦਰਜੀਤ ਸਿੰਘ, ਅਮਨ ਆਦਿ ਹਾਜ਼ਰ ਸਨ। ਚੀਫ ਬਿਊਰੋ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਭਿੰਡੀ ਸੈਦਾਂ, ਚੁਗਾਵਾਂ।
ਪੁਆਇੰਟ 16 ਆਲ ਪੁਆਇੰਟ ਮੇਰੇ ਵੀਰੋ, 16 ਆਲ। ਗੋਪੀ ਹੈ। ਓ ਮਨਦੀਪ ਯਾਰ।
ਖੜ੍ਹੇ ਆ ਪਿੰਡ ਕੋਟਲਾ ਸਰਾਜ ਲੋਹਾਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਉਹਦੇ ਵਿੱਚ ਅਸੀਂ ਅੱਜ ਟੂਰਨਾਮੈਂਟ, 20ਵਾਂ ਟੂਰਨਾਮੈਂਟ ਕਰਾ ਰਹੇ ਹਾਂ। ਉਹਦੇ ਸਾਡੇ ਸਰਪੰਚ ਸਾਹਿਬ ਪਰਮਜੀਤ ਸਿੰਘ ਪੰਮਾ, ਉਹਨਾਂ ਦਾ ਬੜਾ ਧੰਨਵਾਦ ਹੈ ਜਿਹੜਾ ਮਤਲਬ ਇਹ ਉਪਰਾਲਾ ਕੀਤਾ ਟੂਰਨਾਮੈਂਟ ਬਾਰੇ, ਜੋ ਟੂਰਨਾਮੈਂਟ ਕਰਾਇਆ। ਇਹਦੇ ਵਿੱਚ ਕਾਫੀ ਮਤਲਬ 14 ਟੀਮਾਂ ਇਹਦੇ ਭਾਗ ਲੈ ਲਈਆਂ, 14 ਟੀਮਾਂ ਨੇ। ਇਹ ਵੀ ਅਸੀਂ ਇਹ ਟੂਰਨਾਮੈਂਟ ਇਸ ਕਰਕੇ ਕਰਾਉਂਦੇ ਹਾਂ ਜਿਹੜੇ ਬੱਚੇ ਨਸ਼ਿਆਂ ਤੋਂ ਬਚੇ ਰਹਿਣ। ਸਾਡੇ ਪੰਜਾਬ ਵਿੱਚ ਪੰਜ ਦਰਿਆ ਨੂੰ ਸਾਰੇ ਦਰਿਆ ਹੀ ਵਾਹ ਚੁੱਕੇ ਨਸ਼ਿਆਂ ਦੇ ਕਰਕੇ। ਅਸੀਂ ਮਾਨ ਸਰਕਾਰ ਨੂੰ ਇਹ ਕਹਾਂਗੇ ਕਿ ਵੱਧ ਤੋਂ ਵੱਧ ਜਿਹੜੇ ਗਰਾਊਂਡਾਂ ਦਾ ਉਪਰਾਲਾ ਕਰਨ। ਸਾਡੀ ਗਰਾਊਂਡ ਦਾ ਬਹੁਤ ਮੰਦਾ ਹਾਲ ਹੈ। ਇਹਦੇ ਵਿੱਚ ਸਾਨੂੰ ਜਾਲ ਚਾਹੀਦਾ, ਲਾਈਟਾਂ ਦਾ ਪ੍ਰਬੰਧ ਚਾਹੀਦਾ। ਤੇ ਜਿਸ ਤਰ੍ਹਾਂ ਹੁਣ 14 ਟੀਮਾਂ ਨੇ, ਕਾਫੀ ਸਮਾਂ ਲੱਗ ਜਾਣਾ, ਮਤਲਬ ਰਾਤ ਨੂੰ 7-8 ਵੱਜ ਜਾਣੇ ਤੇ ਲਾਈਟਾਂ ਦਾ ਪ੍ਰਬੰਧ ਨਹੀਂ ਹੈਗਾ। ਇਹ ਕਰਕੇ ਅਸੀਂ ਚਲੋ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ।
ਚੇਅਰਮੈਨ ਸਾਹਿਬ ਕਹਿ ਰਹੇ ਵੀ ਮਤਲਬ ਕਿ ਲਾਈਟਾਂ ਦਾ ਜਿਹੜਾ ਵਾ ਕਰ ਦਾਂਗੇ।
ਚੇਅਰਮੈਨ ਸਾਹਿਬ ਕਹਿ ਕੇ ਗਏ ਨੇ ਵੀ ਅਸੀਂ ਬਣਾਵਾਂਗੇ ਤੁਹਾਡੇ ਆਪਣਾ ਗਰਾਊਂਡ ਵਧੀਆ ਕਰਾਂਗੇ ਲਾਈਟਾਂ ਨਾਲੇ। ਚਲੋ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਡੇ ਇੱਥੇ ਆਣ ਕੇ ਪਹੁੰਚ ਕੇ ਉਹਨਾਂ ਨੂੰ ਬਹੁਤ ਉਹਨਾਂ ਦਾ ਸਨਮਾਨ ਕੀਤਾ ਗਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਕੋਟਲਾ ਸਰਾਏ ਲੋਹਾਰ। ਅੱਜ ਵੀ ਸਾਡੇ ਪਿੰਡ ਵਿੱਚ ਟੂਰਨਾਮੈਂਟ ਕਰਾਇਆ ਜਾ ਰਿਹਾ, ਜਿਸ ਵਿੱਚ 14 ਟੀਮਾਂ ਨੇ ਭਾਗ ਲਿਆ ਹੈ। ਸਾਡੇ ਸਮੂਹ ਪਰਿਵਾਰ ਸਰਦਾਰ ਪਰਮਜੀਤ ਸਿੰਘ ਸਰਪੰਚ ਸਾਹਿਬ, ਸਾਬਕਾ ਸਰਪੰਚ ਸਰਦਾਰ ਬਲਵਿੰਦਰ ਸਿੰਘ ਮਿਆਦੀਆਂ, ਬਲਦੇਵ ਸਿੰਘ ਮਿਆਦੀਆਂ, ਉਹਨਾਂ ਵੱਲੋਂ ਬੜਾ ਸਹਿਯੋਗ ਸਾਡੇ ਕੋਲ।
ਕਿੰਨੇ ਪੁਆਇੰਟ? 11-13, 2 ਮਿੰਟ।
ਉਹਨਾਂ ਵੱਲੋਂ ਬੜਾ ਸਹਿਯੋਗ ਆਇਆ ਹੈ। ਸਾਰੇ ਵੱਲੋਂ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਤੇ ਹੁਣ ਬਲਦੇਵ ਸਿੰਘ ਮਿਆਦੀਆਂ ਸਾਡੇ ਪਿੰਡ ਦੇ ਗਰਾਊਂਡ ਦੇ ਹਾਲਾਤ ਦੇਖ ਕੇ ਹੁਣ ਉਹ ਕਰਕੇ ਗਏ ਨੇ ਐਲਾਨ ਕਿ ਆਉਂਦੇ ਸਾਲ ਤੇ ਸਾਡੀ ਗਰਾਊਂਡ ਬਣ ਜਾਵੇਗੀ ਤੇ ਪੱਕੀ ਗਰਾਊਂਡ ਦੇ ਵਿੱਚ ਅਸੀਂ ਟੂਰਨਾਮੈਂਟ ਕਰਵਾਇਆ।
ਗੇਮ ਕਿੰਨਾ ਕੀਤੀ ਪਹਿਲਾਂ? 15 ਠੀਕ ਹੈ ਯਾਰ। ਚਲੋ ਫਿਰ ਇੱਕ ਗੇਮ ਕਰਨੀ ਪੈਣੀ, ਉਹ 15 ਸ਼ਰਤ ਲਾਈ ਹੋਈ।
ਕਿ ਆਪਾਂ ਵੀ ਆਉਣ ਵਾਲੇ ਅਗਲੇ ਸਾਲ ਦਾ ਟੂਰਨਾਮੈਂਟ ਪਹਿਲਾਂ ਪਹਿਲਾਂ ਗਰਾਊਂਡ ਦੇ ਕੇ ਕਰਕੇ ਆਪਾਂ ਲਾਈਟਾਂ ਜਾਂ ਹੋਰ ਵੀ ਜੋ ਵੀ ਕੋਈ ਸਾਹਿਬ ਕਹਿਣਗੇ, ਮੈਨੂੰ ਜਿਸ ਤਰ੍ਹਾਂ ਵੀ ਕਹਿਣਗੇ, ਤਿਆਰ ਕਰਾ ਕੇ ਦੇਵਾਂਗੇ। ਔਰ ਦੇਖ ਕੇ ਬਹੁਤ ਖੁਸ਼ੀ ਹੋਈ। ਅਸੀਂ ਫੇਰ ਸਰਪੰਚ ਸਾਹਿਬ ਨੂੰ, ਉਹਨਾਂ ਦੀ ਸਾਰੀ ਟੀਮ ਨੂੰ, ਜਿਹੜੇ ਉਹਨਾਂ ਦੇ ਕੋਚ ਸਾਹਿਬ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਨਸ਼ੇ ਨੂੰ ਹਟਾ ਕੇ ਜਿਹੜੇ ਕਿ ਨੌਜਵਾਨਾਂ ਨੂੰ ਜਿਹੜਾ ਖੇਡਾਂ ਵੱਲ।